3.5 ਲੱਖ ਦਾ ਆਪਾਂ ਅੱਜ ਘਰ ਲੈ ਕੇ ਪਹੁੰਚੇ ਹਾਂ। ਵੀਡੀਓ 'ਚ ਪੂਰੀ ਵਧੀਆ ਵੀਡੀਓ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਤੁਹਾਨੂੰ ਵੀਡੀਓ ਵੀ ਪਸੰਦ ਆਊਗੀ, ਘਰ ਵੀ ਪਸੰਦ ਆਊਗਾ। ਪੂਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 7380 ਪੂਰਾ 26173। ਚਾਹੇ ਤੁਸੀਂ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਵੇਚਣਾ ਚਾਹੁੰਦੇ ਹੋ, ਵੀਡੀਓ ਜਾਣਕਾਰੀ, ਫੋਟੋ ਆਪਣੇ ਕੋਲੇ ਭੇਜੋ ਆਪਣੇ ਨੰਬਰ ਤੇ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ। ਵੀਡੀਓ ਦੀ ਸ਼ੁਰੂਆਤ ਆਪਾਂ ਕਰਦੇ ਹਾਂ ਜੀ, ਤੇ ਸ਼ੁਰੂਆਤ ਕਰਾਂਗੇ ਆਪਾਂ ਥੋੜੀ ਜਿਹੀ ਦੂਰ ਤੋਂ, ਕਿਉਂਕਿ ਗਲੀ ਵਗੈਰਾ ਦਾ ਤੁਹਾਨੂੰ ਪਤਾ ਲੱਗ ਜੂਗਾ ਕਿੰਨੀ ਕੁ ਗਲੀ ਲੱਗਦੀ ਹੈ ਤੇ ਕਿਹੋ ਜਿਹਾ ਏਰੀਆ ਗਾ। ਪਹਿਲਾਂ ਤੁਸੀਂ ਗਲੀ ਚੈੱਕ ਕਰੋ ਜੀ। ਕੋਈ ਵੀ ਗੱਡੀ ਆ, ਚਾਹੇ ਇਨੋਵਾ ਗੱਡੀ ਆ, ਚਾਹੇ ਸਕੋਰਪੀਓ ਗੱਡੀ ਆ, ਚਾਹੇ ਮਰੂਤੀ 800 ਗੱਡੀ ਆ ਜੀ, ਸਾਰੀਆਂ ਗੱਡੀਆਂ ਆਰਾਮ ਨਾਲ ਸਿੱਧੀਆਂ ਘਰ ਦੇ ਅੰਦਰ ਲੱਗਦੀਆਂ ਸੀ। ਤੇ ਇੱਕ ਗੱਲ ਪਹਿਲੇ ਮੈਂ ਤੁਹਾਨੂੰ ਕਨਫਰਮ ਕਰਵਾ ਦਿੰਦਾ ਸੀ, ਇਹ ਜਿਹੜੀ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ, ਇਹਦੇ ਵਿੱਚ ਆਪਾਂ ਦੋ ਘਰ ਲੈ ਕੇ ਪਹੁੰਚੇ ਹਾਂ। ਇੱਕ ਦੀ ਤਾਂ ਵੀਡੀਓ ਪਹਿਲਾਂ ਚੱਲ ਰਹੀ ਹੈ ਸੀ, ਇਹ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ ਸੀ। ਇੱਕ ਤੁਹਾਨੂੰ ਅੱਗੇ ਘਰ ਦੇਖਣ ਨੂੰ ਮਿਲੂਗਾ ਜੀ। ਦੋ ਰੇਟ ਮਿਲਣਗੇ, ਇੱਕ ਇਸ ਘਰ ਦਾ, ਇੱਕ ਅੱਗੇ ਹੈ ਜੀ। ਤੇ ਇਹਦਾ ਰੇਟ ਅਲੱਗ ਹੈ ਜੀ, ਉਹਦਾ ਰੇਟ ਅਲੱਗ ਹੈਗਾ। ਤੇ ਜਿਹੜਾ ਸਸਤਾ ਰੇਟ ਹੈ, ਜਿਵੇਂ ਕਿ 3.5 ਲੱਖ ਦਾ ਆਪਾਂ ਅੱਗੇ ਘਰ ਤੁਹਾਨੂੰ ਦਿਖਾਵਾਂਗੇ, ਉਹ 3.5 ਲੱਖ ਵਾਸਤੇ ਇਹਨਾਂ ਨੂੰ ਫੋਨ ਨਾ ਕੀਤਾ ਜਾਵੇ ਜੀ। ਸਾਰਾ ਕੁਝ ਮੈਂ ਤੁਹਾਨੂੰ ਦੱਸਦਾ, ਇਹਦਾ ਰੇਟ ਵੀ ਦੱਸਦਾ, ਕਿੰਨੀ ਜਗ੍ਹਾ ਹੈ, ਕਿਵੇਂ ਕੁਛ ਹੈ ਜੀ, ਸਾਰਾ ਕੁਝ ਤੁਹਾਨੂੰ ਮੈਂ ਕਨਫਰਮ ਕਰਵਾਉਣਾ ਜੀ, ਸਾਰਾ ਕੁਝ ਸਮਝਾਉਣਾ ਤੁਹਾਨੂੰ। ਬਸ ਤੁਸੀਂ ਵੀਡੀਓ ਦੇਖਦੇ ਰਹੋ ਜੀ। ਜਿਹੜਾ ਘਰ ਆਪਾਂ ਇਹ ਲੈ ਕੇ ਪਹੁੰਚੇ ਹਾਂ, ਇਹ ਘਰ ਖਾਲੀ ਪਿਆ ਸੀ ਤੇ ਪਰਿਵਾਰ ਕਿਤੇ ਹੋਰ ਸ਼ਿਫਟਿੰਗ ਕਰ ਗਿਆ ਸੀਗਾ ਥੋੜੇ ਟਾਈਮ ਪਹਿਲਾਂ, ਤੇ ਹੁਣ ਖਾਲੀ ਪਿਆ ਤੇ ਹੁਣ ਇਹਨਾਂ ਨੇ ਵੇਚਣਾ ਹੈਗਾ। ਵਧੀਆ ਘਰ ਬਣਿਆ ਹੋਇਆ। ਤੇ ਜਗ੍ਹਾ ਦੀ ਆਪਾਂ ਟੋਟਲ ਗੱਲ ਕਰੀਏ ਤਾਂ ਮਾਲਕ ਕਹਿੰਦੇ ਨੇ ਜਿਹੜੇ ਵੱਡੇ ਮਰਲੇ ਹੁੰਦੇ ਅਸੀਂ, ਉਹ ਵੱਡੇ 10 ਮਰਲੇ ਥਾਂ ਦੇ ਵਿੱਚ ਇਹ ਘਰ ਬਣਿਆ ਹੋਇਆ। ਵਧੀਆ ਕਮਰੇ ਮਿਲ ਜਾਣਗੇ ਆਪਾਂ ਨੂੰ, ਸਾਰਾ ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆ। ਜੇ ਆਪਾਂ ਥੱਲੇ ਗੱਲ ਕਰੀਏ, ਫਰਸ਼ ਆਪਾਂ ਨੂੰ ਵਧੀਆ ਮਿਲ ਜੂਗਾ ਤੇ ਸਾਰਾ ਰੰਗ ਦਾ ਕੰਮ ਮਾਲਕ ਨੇ ਕਰਵਾ ਰੱਖਿਆ। ਬਾਕੀ ਜਗ੍ਹਾ ਵਾਫਰ ਮਿਲ ਜੂਗੀ, ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ, ਰਸੋਈ, ਕਮਰੇ ਤੇ ਹਰ ਇੱਕ ਚੀਜ਼ ਆਪਾਂ ਨੂੰ ਪੂਰੀ ਵਧੀਆ ਮਿਲੂਗੀ ਜੀ। ਬਾਕੀ ਕੋਈ ਜਾ ਕੇ ਦੇਖਣ ਦਾ ਚਾਹਵਾਨ ਤੇ ਆਪਾਂ ਪੂਰੀ ਦੀ ਪੂਰੀ ਗੱਲਬਾਤ ਕਰਦੇ ਚੱਲਦੇ ਹਾਂ ਜੀ। ਜੇ ਆਪਾਂ ਟੋਟਲ ਕਮਰਿਆਂ ਦੀ ਗੱਲ ਕਰੀਏ ਤਾਂ ਮਾਲਕ ਨੇ ਦੱਸਿਆ ਵੀ ਟੋਟਲ ਜਿਹੜੇ ਸਾਰੇ ਕਮਰੇ ਨੇ ਉਹ 4 ਕਮਰੇ ਬਣੇ ਹੋਏ ਆ, ਇੱਕ ਸਟੋਰ ਰੂਮ ਬਣਿਆ ਹੋਇਆ, 2 ਵਾਸ਼ਰੂਮ ਬਣੇ ਹੋਏ ਨੇ। ਤੇ ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਚੈੱਕ ਕਰ ਹੀ ਰਹੇ ਹੋ ਜੀ। ਤੇ ਬੋਰ ਹੋਇਆ ਸੀ ਤੇ ਸਮਰਸੀਬਲ ਮੋਟਰ ਲੱਗੀ ਹੋਈ ਆ, ਪਾਣੀ ਦਾ ਪੂਰਾ ਵਧੀਆ ਪ੍ਰਬੰਧ ਹੈਗਾ ਤੇ ਕਮੀ ਪੇਸ਼ੀ ਕੋਈ ਨਹੀਂ। ਬਾਕੀ ਗਲੀ ਵਧੀਆ ਲੱਗਦੀ ਹੈ ਤੇ ਆਸੇ-ਪਾਸੇ ਆਪਾਂ ਨੂੰ ਮਾਹੌਲ ਵਧੀਆ ਮਿਲ ਜੂਗਾ। ਬਾਕੀ ਛੱਤ ਤੁਸੀਂ ਚੈੱਕ ਕਰੋ ਜੀ, ਰੰਗ ਦਾ ਕੰਮ ਚੈੱਕ ਕਰੋ, ਥੱਲੇ ਜਿਹੜੀਆਂ ਟਾਈਲਾਂ ਲੱਗੀਆਂ ਹੋਈਆਂ ਉਹ ਤੁਸੀਂ ਚੈੱਕ ਕਰੋ, ਹਰ ਇੱਕ ਕੰਮ ਵਧੀਆ ਆਪਾਂ ਨੂੰ ਮਿਲੂਗਾ ਜੀ। ਕੋਈ ਜਾ ਕੇ ਦੇਖਣ ਦਾ ਜੇ ਚਾਹਵਾਨ ਹੈਗਾ ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਦਾ ਮੋਬਾਈਲ ਨੰਬਰ ਤੁਸੀਂ ਨੋਟ ਕਰ ਲਿਓ, ਅੱਗੇ ਤੁਹਾਨੂੰ ਦੇ ਦਾਂਗੇ। ਤੇ ਸਾਰਾ ਕੁਝ ਪਹਿਲਾਂ ਫੋਨ ਤੇ ਗੱਲ ਕਰ ਲਿਓ ਜੀ। ਜਦੋਂ ਫੋਨ ਤੇ ਗੱਲ ਹੋ ਗਈ, ਉਹ ਤੋਂ ਬਾਅਦ ਮਾਲਕ ਨਾਲ ਗੱਲ ਕਰਕੇ ਪੂਰੀ, ਤੇ ਉਹ ਤੋਂ ਬਾਅਦ ਜਾ ਕੇ ਦੇਖ ਕੇ ਤੇ ਉਹ ਤੋਂ ਬਾਅਦ ਡੀਲ ਕਰਿਓ ਜੀ। ਤੇ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ। ਤੇ ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ 17 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਜਿਹੜਾ 3.5 ਲੱਖ ਦਾ ਘਰ ਹੈ ਉਹ ਤੁਹਾਨੂੰ ਅੱਗੇ ਦੇਖਣ ਨੂੰ ਮਿਲੂਗਾ। ਪਹਿਲਾਂ ਆਪਾਂ ਇਹਦੀ ਗੱਲ ਕਰ ਰਹੇ ਹਾਂ ਜੀ, ਦੋ ਘਰ ਆਪਾਂ ਲੈ ਕੇ ਪਹੁੰਚੇ ਅੱਜ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ, ਜਿਹੜਾ ਘਰ ਇਹ ਹੈ ਇਹਦੀ ਡਿਮਾਂਡ 17 ਲੱਖ ਰੁਪਈਆ। ਜਿਹੜਾ ਘਰ ਆਪਾਂ ਇਹ ਅੱਜ ਲੈ ਕੇ ਪਹੁੰਚੇ ਹਾਂ, ਇਹ ਤਹਿਸੀਲ ਤੇ ਡਿਸਟ੍ਰਿਕਟ ਗੁਰਦਾਸਪੁਰ ਏਰੀਆ ਚੋਂ ਲੈ ਕੇ ਪਹੁੰਚੇ ਹਾਂ ਜੀ। ਇਹਨਾਂ ਦਾ ਜਿਹੜਾ ਪਿੰਡ ਹੈਗਾ ਚਾਵਾ ਪਿੰਡ ਹੈ ਜੀ। ਚਾਵਾ ਪਿੰਡ ਦੇ ਵਿੱਚ ਇਹ ਘਰ ਬਣਿਆ ਹੋਇਆ। ਬਾਕੀ ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈ ਤਾਂ ਤੁਸੀਂ ਜਾ ਕੇ ਵੀ ਦੇਖ ਸਕਦੇ ਹੋ। ਕੱਲੀ ਕੱਲੀ ਗੱਲਬਾਤ ਆਪਾਂ ਕਰ ਹੀ ਰਹੇ ਹਾਂ ਜੀ। ਮਾਲਕ ਦਾ ਮੋਬਾਈਲ ਨੰਬਰ ਰਹਿ ਗਿਆ 8528078858। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਕਰਨੀ ਹੋਈ, ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ, ਮਾਲਕ ਨਾਲ ਕਰੋ ਗੱਲਬਾਤ ਜੀ। ਬਾਕੀ ਤੁਸੀਂ ਜੋ ਵੀ ਗੱਲਬਾਤ ਕਰਨੀ ਹੈ ਤਾਂ ਇੱਕ ਵਾਰੀ ਫੋਨ ਲਾਜ਼ਮੀ ਲਾ ਲਿਓ, ਮਾਲਕ ਨੂੰ ਗੱਲ ਕਰ ਲਿਓ। ਤੇ ਪਸੰਦ ਆਵੇ ਵੀਡੀਓ 'ਚ ਤਾਂ ਮਾਲਕ ਨੂੰ ਕਹਿ ਦਿਓ ਵੀ ਅਸੀਂ ਇਸ ਦਿਨ ਇੰਨੇ ਕੁ ਵਜੇ ਆਵਾਂਗੇ, ਤੁਸੀਂ ਸਾਨੂੰ ਮਿਲ ਲਿਓ ਜੀ। ਤੇ ਤੁਸੀਂ ਗੱਲ ਕਰਕੇ ਤੇ ਜਾ ਕੇ ਦੇਖ ਕੇ ਤੇ ਪਸੰਦ ਆਵੇ ਉਹ ਤੋਂ ਬਾਅਦ ਡੀਲ ਕਰ ਸਕਦੇ ਹੋ ਜੀ। ਬਾਕੀ ਵੀਡੀਓ ਦੀ ਆਪਾਂ ਗੱਲਬਾਤ ਕਰ ਰਹੇ ਹਾਂ ਜੀ, ਜਿਹੜਾ 3.5 ਲੱਖ ਦਾ ਆਪਾਂ ਘਰ ਲੈ ਕੇ ਪਹੁੰਚੇ ਹਾਂ ਉਹਦੀ ਵੀ ਗੱਲਬਾਤ ਕਰਦੇ ਹਾਂ। ਪਹਿਲਾਂ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪ ਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ home sale market. ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਹੈ ਜੀ, ਵੇਚਣਾ ਤੁਸੀਂ ਚਾਹੁੰਦੇ ਹੋ, ਚਾਹੇ ਕਿਸੇ ਵੀ ਪਿੰਡ ਚੋਂ, ਸ਼ਹਿਰ ਚੋਂ, ਜਿੱਥੋਂ ਵੀ ਦੇਖ ਰਹੇ ਹੋ, ਆਪਣੇ ਕੋਲੇ ਇੱਕ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਕੋਈ ਵੀ ਘਰ ਹੈ, ਵੱਡਾ ਘਰ ਹੈ, ਛੋਟਾ ਘਰ ਹੈ, ਪੁਰਾਣਾ ਹੈ, ਨਵਾਂ ਹੈ, ਦੋ ਮੰਜ਼ਲੀ ਹੈ, ਕਿਵੇਂ ਵੀ ਹੈ ਜੀ, ਛੋਟਾ ਹੈ ਚਾਹੇ ਕਿਵੇਂ ਵੀ ਹੈ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਆ ਕਰੋ, ਫ੍ਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ ਜੀ। ਆਪਣਾ WhatsApp number ਤੁਹਾਨੂੰ ਮਿਲ ਗਿਆ 7380 ਪੂਰਾ 26173। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ। ਤੇ ਅਗਲੀ ਵੀਡੀਓ ਦੇਖਣ ਵਾਸਤੇ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ ਜੀ। Subscribe ਕਰਨਾ ਨਾ ਭੁੱਲਿਓ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, Subscribe check ਕਰਕੇ ਇੱਕ ਵਾਰੀ ਲਾਜ਼ਮੀ ਕਰ ਦਿਓ। ਨੰਬਰ 2 ਤੇ ਆਪਾਂ ਜਿਹੜਾ ਘਰ ਲੈ ਕੇ ਪਹੁੰਚੇ ਹਾਂ ਜੀ, ਇੱਕ ਵਾਰੀ ਤੁਸੀਂ ਵੀਡੀਓ ਚੈੱਕ ਕਰੋ ਤੇ ਸ਼ਾਇਦ ਤੁਸੀਂ ਇਹ ਜਿਹੜਾ ਘਰ ਆ ਪਹਿਲਾਂ ਵੀ ਦੇਖਿਆ ਹੋਵੇ। ਤੇ ਪਹਿਲੀ ਗੱਲ ਤਾਂ ਇਹ ਆ ਜੀ, ਇਹਨਾਂ ਦਾ ਜਿਹੜਾ ਨੰਬਰ ਸੀਗਾ ਉਹ ਕਿਸੇ ਕਾਰਨ ਕਰਕੇ ਬੰਦ ਹੋ ਗਿਆ। ਤੇ ਦੂਜੀ ਗੱਲ ਆ, ਜਿਹੜੀ ਪਹਿਲਾਂ ਵੀਡੀਓ ਆਪਣੇ ਕੋਲੇ ਪਹੁੰਚੀ ਸੀਗੀ ਉਹ ਥੋੜ੍ਹੀ ਜਿਹੀ ਸੈੱਟ ਨਹੀਂ ਸੀਗੀ ਤੇ ਕਾਫੀ ਕਮੈਂਟਸ ਆ ਰਹੇ ਸੀਗੇ ਤੇ ਕਹਿੰਦੇ ਸੀਗੇ ਵੀ ਵਧੀਆ ਵੀਡੀਓ ਬਣਾ ਕੇ ਤੇ ਵਧੀਆ ਸਫਾਈ ਸਫੂਈ ਕਰਵਾ ਕੇ ਫੇਰ ਵੀਡੀਓ ਦੁਬਾਰਾ ਸਾਨੂੰ ਦਿਖਾਓ ਜੀ। ਤਾਂ ਕਰਕੇ ਆਪਾਂ ਦੁਬਾਰਾ ਵੀਡੀਓ ਲੈ ਕੇ ਪਹੁੰਚੇ ਹਾਂ। ਤੇ ਮਾਲਕ ਦਾ ਜਿਹੜਾ ਨੰਬਰ ਹੈ ਜੀ ਉਹ ਵੀ ਚੱਲਦਾ ਤੁਹਾਨੂੰ ਮਿਲੂਗਾ। ਜੇ ਕੋਈ ਖਰੀਦਣ ਦਾ ਹੋਵੇ ਚਾਹਵਾਨ ਤਾਂ ਮਾਲਕ ਨਾਲ ਗੱਲ ਕਰ ਲਿਓ।
ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਲਗਭਗ 2 ਵਿਸਵੇ ਥਾਂ ਹੈਗੀ ਜੀ। ਮਾੜਾ ਮੋਟਾ ਥੱਲੇ ਹੋ ਸਕਦਾ, ਮਾੜਾ ਮੋਟਾ ਉੱਤੇ ਹੋ ਸਕਦਾ, ਜ਼ਿਆਦਾ ਨਹੀਂ, ਘੱਟ ਵੱਧ ਹੋਣਾ ਜੀ। ਲਗਭਗ 2 ਵਿਸਵੇ ਮਾਲਕ ਕਹਿੰਦੇ ਨੇ। ਡਿਮਾਂਡ ਸਿਰਫ 3.5 ਲੱਖ ਰੁਪਈਆ ਸੀ, ਮੌਕੇ ਤੇ ਮਾਨਤਾਨ ਪੂਰਾ ਕੀਤਾ ਜਾਊਗਾ। ਪਿੰਡ ਫਰਵਾਲੀ ਹੈ, ਸੰਧੋੜ ਦੇ ਨਾਲ ਹੀ ਇਹਨਾਂ ਦਾ ਪਿੰਡ ਪੈਂਦਾ। ਜਿਹੜਾ ਜ਼ਿਲ੍ਹਾ ਇਹਨਾਂ ਨੂੰ ਲੱਗਦਾ ਉਹ ਲੱਗਦਾ ਜੀ ਮਲੇਰਕੋਟਲਾ। ਬਾਕੀ ਤੁਹਾਨੂੰ ਵੀਡੀਓ 'ਚ ਸਾਰਾ ਕੁਝ ਦੇਖਣ ਨੂੰ ਮਿਲ ਹੀ ਰਿਹਾ ਸੀ। ਜੇ ਆਪਾਂ ਗਲੀ ਦੀ ਗੱਲ ਕਰੀਏ ਤਾਂ 5 ਫੁੱਟ ਦੀ ਗਲੀ ਇਹਨਾਂ ਨੂੰ ਲੱਗਦੀ ਹੈ ਕੀ। ਤੇ ਮਾਲਕ ਦਾ ਮੋਬਾਈਲ ਨੰਬਰ ਤੁਸੀਂ ਨੋਟ ਕਰ ਲਓ ਤੇ ਸਾਰੇ ਨੋਟ ਕਰ ਲਓ ਜੀ ਜਿੰਨੇ ਤੁਸੀਂ ਦੇਖ ਰਹੇ ਹੋ, 9501724274। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ ਜੀ, 9501724274। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਮਾਲਕ ਤੋਂ ਪੁੱਛਣਾ, ਗੱਲ ਕਰ ਸਕਦੇ ਹੋ। ਜਿਹੜਾ ਪਹਿਲਾ ਘਰ ਤੁਹਾਨੂੰ ਦਿਖਾਇਆ ਸੀਗਾ ਉਹਨਾਂ ਦੇ ਮਾਲਕ ਦਾ ਨੰਬਰ ਅਲੱਗ ਹੈ ਜੀ। ਜਿਹੜਾ ਇਹ ਤੁਸੀਂ ਦੇਖ ਰਹੇ ਹੋ ਜੀ 3.5 ਲੱਖ ਦਾ ਘਰ, ਇਹਨਾਂ ਦੇ ਮਾਲਕ ਦਾ ਨੰਬਰ ਅਲੱਗ ਹੈ। ਅਲੱਗ-ਅਲੱਗ ਦੋਵੇਂ ਵੀਡੀਓ ਨੇ, ਦੋਵੇਂ ਅਲੱਗ-ਅਲੱਗ ਥਾਵਾਂ ਤੇ ਘਰ ਨੇ, ਨੰਬਰ ਵੀ ਅਲੱਗ-ਅਲੱਗ ਹੈ, ਮਾਲਕ ਵੀ ਅਲੱਗ-ਅਲੱਗ ਨੇ। ਗੱਲ ਕਰ ਲਿਓ ਤੁਸੀਂ ਆਪ ਹੀ ਜੀ। ਜਿਹੜਾ ਘਰ ਤੁਸੀਂ ਪਿੱਛੇ 17 ਲੱਖ ਦਾ ਦੇਖਿਆ ਸੀਗਾ ਉਹ ਵੀ ਵਧੀਆ ਸੀਗਾ, ਉਹਨਾਂ ਦੇ ਮਾਲਕ ਨਾਲ ਗੱਲ ਕਰਨੀ ਹੈ ਤਾਂ ਪਿੱਛੇ ਨੰਬਰ ਮਿਲ ਗਿਆ ਸੀਗਾ। ਜਿਹੜਾ 3.5 ਲੱਖ ਦਾ ਇਹ ਘਰ ਹੈ ਜੀ, ਇਹ ਕਿਸੇ ਨੇ ਦੇਖਣਾ ਤਾਂ ਇਹਨਾਂ ਦੇ ਮਾਲਕ ਦਾ ਨੰਬਰ ਤਾਂ ਮਿਲ ਹੀ ਗਿਆ, ਗੱਲ ਕਰ ਸਕਦੇ ਹੋ। ਬਾਕੀ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਵਧੀਆ ਲੱਗੀ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ home sale market. ਐਡ ਕਰਵਾਉਣੀ ਹੈ ਤੁਸੀਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ ਜੀ, ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।